ਕੇਂਦਰ ਸਰਕਾਰ ਉੱਤੇ ਨੀਅਤ ਖੋਟੀ ਹੋਣ ਦੇ ਦੋਸ਼ ਲਗਾਉਣ ਤੋਂ ਬਾਅਦ ਕਿਸਾਨਾਂ ਨੇ ਵੱਡੀ ਪੱਧਰ ਤੇ ਦਿੱਲੀ ਕੂਚ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇੱਕ ਮਸ਼ੀਨ ਬਕਾਇਦਾ ਤਿਆਰ ਕੀਤੀ ਗਈ ਹੈ, ਜੋ ਪੁਲਿਸ ਵੱਲੋਂ ਲਗਾਏ ਨਾਕੇ ਤੋੜਨ ਵਿੱਚ ਕਾਮਯਾਬ ਹੋ ਸਕੇਗੀ। ਇਸ ਨੂੰ ਬਕਾਇਦਾ ਬੁਲਟ ਪ੍ਰੂਫ ਵੀ ਬਣਾਇਆ ਗਿਆ ਤਾਂ ਕਿ ਡਰਾਈਵਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਨਾ ਆ ਸਕੇ। ਸੋ ਰਾਜਵੀਰ ਰਾਹੀ ਦੀ ਵੇਖੋ ਤੁਸੀਂ ਵਿਸ਼ੇਸ਼ ਰਿਪੋਰਟ।
ਸ਼ੰਭੂ ਮੋਰਚੇ ਤੇ ਮੌਜੂਦ ਆ ਤੇ 21 ਫਰਵਰੀ ਨੂੰ ਕਿਸਾਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਕਿਸਾਨ ਦਿੱਲੀ ਕੂਚ ਕਰਨਗੇ 21 ਤਰੀਕ ਨੂੰ 11 ਵਜੇ। ਤੇ ਹੁਣ ਇਸ ਵਕਤ ਕਿਸਾਨਾਂ ਵੱਲੋਂ ਇੱਕ ਪੋਕਲੈਨ ਤਿਆਰ ਕਰਕੇ ਸ਼ੰਭੂ ਬਾਰਡਰ ਤੇ ਲਿਆਂਦੀ ਗਈ ਹੈ ਤਾਂ ਕਿ ਜਿਹੜੀਆਂ ਰੋਕਾਂ ਉਹ ਪਾਸੇ ਕੀਤੀਆਂ ਜਾ ਸਕਣ ਤੇ ਕਿਸਾਨ ਅੱਗੇ ਵਧ ਸਕਣ, ਕਿਉਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀਆਂ ਹੈਗੀਆਂ ਅੱਗੇ ਰੋਕਾਂ ਤਿਆਰ ਕੀਤੀਆਂ ਗਈਆਂ ਨੇ ਤਾਂ ਕਿ ਕਿਸਾਨ ਅੱਗੇ ਨਾ ਵਧਣ, ਪਰ ਉਹਨਾਂ ਰੋਕਾਂ ਨੂੰ ਪਾਸੇ ਕਰਨ ਦੇ ਲਈ ਹੁਣ ਕਿਸਾਨਾਂ ਵੱਲੋਂ ਵੱਡੀ ਪੋਕਲੈਨ ਇੱਥੇ ਲਿਆ ਕੇ ਖੜੀ ਕਰ ਦਿੱਤੀ ਗਈ ਹੈ ਤੇ ਇਸ ਦਾ ਕੈਬਨ ਖਾਸ ਤੌਰ ਦੇ ਉੱਪਰ ਤਿਆਰ ਕਰਾਇਆ ਗਿਆ ਤਾਂ ਕਿ ਡਰਾਈਵਰ ਨੂੰ ਕੋਈ ਵੀ ਸੱਟ ਫੇਟ ਨਾ ਲੱਗੇ, ਕੋਈ ਕਿਸੇ ਬੰਬ ਦਾ ਇਸ ਪੋਕਲੈਨ ਦੇ ਉੱਪਰ ਅਸਰ ਨਾ ਹੋਵੇ। ਦੇਖ ਸਕਦੇ ਹੋ ਕਿ ਬਹੁਤ ਤਕੜੀ ਮਸ਼ੀਨ ਆ ਜਿਹੜੀ ਲਿਆਂਦੀ ਗਈ ਆ ਤੇ ਬਿਲਕੁਲ ਸ਼ੰਭੂ ਬਾਰਡਰ ਦੇ ਉੱਪਰ ਇਹ ਮਸ਼ੀਨ ਪਹੁੰਚ ਚੁੱਕੀ ਆ। ਟਰੈਕਟਰ ਦੇ ਉੱਪਰ ਲੋਡ ਕਰਕੇ ਇਹ ਮਸ਼ੀਨ ਲਿਆਂਦੀ ਗਈ ਆ ਇੱਥੇ।
ਕਿਸਾਨਾਂ ਦਾ ਰਲ ਕੇ ਆਪਾਂ ਸਾਥ ਦਈਏ ਤਾਂ ਕਿ ਪੂਰੀ ਸ਼ਾਨੋ ਸ਼ੌਕਤ ਦੇ ਨਾਲ
ਨੌਜਵਾਨ ਉਤਸ਼ਾਹ ਦੇ ਵਿੱਚ ਨਜ਼ਰ ਆ ਰਹੇ ਨੇ ਪੋਕਲੈਨ ਦੇ ਆਉਣ ਨਾਲ, ਕਿਉਂਕਿ ਬਹੁਤ ਸਾਰੇ ਕਿਸਾਨ ਅੱਗੇ ਵਧਣ ਦੀ ਪਹਿਲਾਂ ਕੋਸ਼ਿਸ਼ ਕਰ ਰਹੇ ਸੀ ਪਰ ਅੱਗੇ ਨਹੀਂ ਵਧਿਆ ਗਿਆ। ਪਰ ਹੁਣ ਇਹ ਪੋਕਲੈਨ ਆਉਣ ਦੇ ਨਾਲ ਕਿਸਾਨਾਂ ਨੂੰ ਪਤਾ ਕਿ ਅੱਗੇ ਜਿਹੜੇ ਹੈਗੇ ਆ ਬਾਰਡਰ ਤੋੜਤਾ ਜਾਏਗਾ ਤੇ ਅੱਗੇ ਕੂਚ ਕਰਨ ਦੇ ਵਿੱਚ ਆਸਾਨੀ ਹੋਵੇਗੀ।
ਇਹ ਸਨ ਬਾਬਾ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਅਗਲਾ ਟਾਰਗੇਟ ਫੌਜੀ।
ਲੱਖਾਂ ਨੌਜਵਾਨ ਇੱਥੇ ਪਹੁੰਚੇ ਨੇ ਅੱਗੇ ਦਿੱਲੀ ਕੂਚ ਕਰਨ ਦੇ ਲਈ। ਨੌਜਵਾਨ ਉਤਸ਼ਾਹ ਦੇ ਵਿੱਚ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਜਿਹੜੀ ਪੋਕਲੈਨ ਦੇ ਉੱਪਰ ਨੌਜਵਾਨ ਖੜੇ ਹੋ ਕੇ ਖਾਲਸਾਈ ਝੰਡੇ ਦੇ ਨਾਲ ਅੱਗੇ ਵਧਣਗੇ ਤੇ ਇਸ ਪੋਕਲੈਨ ਨੂੰ ਖਾਸ ਤੌਰ ਤੇ ਤਿਆਰ ਕੀਤਾ ਗਿਆ ਤਾਂ ਕਿ ਕਿਸੇ ਵੀ ਬੰਬ ਦਾ, ਗੋਲੀ ਦਾ ਇਸ ਦੇ ਉੱਪਰ ਅਸਰ ਨਾ ਹੋਵੇ। 21 ਤਰੀਕ ਨੂੰ ਸਵੇਰ 11 ਵਜੇ, ਯਾਨੀ ਕਿ ਕੱਲ, ਕਿਸਾਨ ਅੱਗੇ ਵਧਣਗੇ। ਦੇਖ ਸਕਦੇ ਹੋ ਕਿ ਹਜ਼ਾਰਾਂ ਨੌਜਵਾਨ ਇੱਥੇ ਪਹੁੰਚਿਆ ਹੋਇਆ। ਤੁਹਾਨੂੰ ਤਸਵੀਰ ਦਿਖਾਈਏ ਬਾਰਡਰ ਦੀ ਤਾਂ ਬਾਰਡਰ ਬਿਲਕੁਲ ਇੱਥੋਂ ਨਾਲ ਹੈ, ਜਿੱਥੇ ਪ੍ਰਸ਼ਾਸਨ ਵੱਲੋਂ ਰੋਕਾਂ ਲਗਾਈਆਂ ਗਈਆਂ ਨੇ। ਉਹ ਸਾਹਮਣੇ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਪਰ ਕਿਸਾਨਾਂ ਵੱਲੋਂ ਹੁਣ ਪੋਕਲੈਨ ਇੱਥੇ ਲਿਆ ਕੇ ਖੜੀ ਕਰਤੀ ਗਈ ਹੈ।
ਕਿਸਾਨ ਬਿਲਕੁਲ ਤਿਆਰ ਬਰ ਤਿਆਰ ਨੇ ਤੇ ਕਿਸਾਨਾਂ ਵੱਲੋਂ ਆਪਣੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਅੱਗੇ ਵਧਣ ਦੇ ਲਈ।
ਗੁਰੂ ਨਾਨਕ ਆਵੇ ਧਾਇ, ਸਭ ਥਾਇ ਹੋਈ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਇ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ, ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਡੀਆਂ ਜੱਟਿਆਂ ਕੱਟਿਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ। ਸਿੱਖ ਵਾਰਾ ਸਿੱਖ ਸਿਮਰੋ, ਦੋਖ ਦੁਖੇ ਉਠ ਵਚਨ ਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੋ ਆਸ ਤੁਝ ਤਵ ਸਰਣੀ ਪਰੋ, ਤਿਨ ਤੇ ਦੁਸ਼ਟ ਦੁਖ ਭਵ ਮਰੈ। ਪੁਰਖ ਜਉ ਪੁੱਤਰ ਤਿਹਾਰੇ, ਕਾਲ ਫਾਸ ਤੇ ਉਬਾਰਾ। ਜੋ ਨਰ ਨਾਮ ਧਿਆਵੇ ਕਹਾ, ਤਾਰ ਤੇ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ। ਭਿੰਨ ਭਿੰਨ ਤੇ ਮੋਟੇ, ਤੁਮਰਾ ਲਖਾ ਪਸਾਰਾ। ਕਹੇ ਬਿਧ ਸਜਾ ਪ੍ਰਥਮ ਸੰਸਾਰਾ। ਏਕੇ ਰੂਪ ਅਨੂਪ ਸਰੂਪਾ, ਰੰਕ ਭਇ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਤੂੰ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰਿਆ। ਏਕ ਅੰਗੀਕਾਰ ਅੰਗੀਕਾਰ ਗੁਰੂ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਤੇਰਾ ਸਮਰੱਥ।